ਇਹ ਚ ਜਿਹੜੇ ਮੇਨ ਅਕਿਊਜ਼ਡ ਜਿਹੜੇ ਦੋਸ਼ੀ ਨਿਕਲੇ ਹਨ ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ ਸੀ ਉਹਨਾਂ ਦੇ ਗ੍ਰੈਂਡਸਨ ਸੀ ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ ਉਹ ਦੇ ਸਗੇ ਪੋਤਰੇ ਸੀ ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਉਹਦਾ ਨਾਮ ਹੈ ਰਮਨਦੀਪ ਸਿੰਘ ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੀ ਪ੍ਰੋਪਰ ਪਲਾਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉਹ ਤੇ ਮਰਡਰ ਕੀਤਾ 2 ਇਅਰ 올ਡ ਮਿਸਿਸ ਫਾਸਲੀਆ ਦੇਵੀ ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉਹ ਤੇ ਮਰਡਰ ਹੋਇਆ ਸੀ ਤੇ ਉਹਨਾਂ ਦਾ ਸਨਾਂ ਦੀਆਂ ਉਬਾਲੀਆਂ ਕੋਈ ਲਿਆ ਕੇ ਲੈ ਗਿਆ ਸੀ ਇਹ ਪਿੰਡ ਆਲਮ ਸ਼ਾਹ ਦਾ ਇਨਸੀਡੈਂਟ ਸੀ सो इस इशू दे रिगार्डिंग इन लैस दैन फोर्टी एट आवर्स जी टीम है लैड बाय एस पी ऑपरेशन करणवीर जी एंड डी एस पी डी रशपाल जी डी एस पी का सुबेद जी नॉट हियर ड्यू टू सम इंपोर्टेंट मैटर और साड़ी uh, एक स्पेशल जी टीम आप बनाई सी और एस एच ओ सदर उन्होंने वक् बीमान वक ने बहुत बढ़िया काम किया है इन लैस दैन फोर्टी एट आवर्स दिस केस हैज बीन ਇਹ ਚ ਜਿਹੜੇ ਮੇਨ ਅਕਿਊਜ਼ਡ ਜਿਹੜੇ ਦੋਸ਼ੀ ਨਿਕਲੇ ਹਨ ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ ਉਹ ਉਹਦੇ ਸਗੇ ਪੋਤਰੇ ਸੀ ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ ਉਹਦਾ ਨਾਮ ਹੈ ਰਮਨਦੀਪ ਸਿੰਘ ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲਾਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉਹ ਫਿਰ ਮਰਡਰ ਕੀਤਾ ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਨਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ ਵੈਨ ਆਫਟਰ ਦਾ ਰਿਚੁਅਲਸ ਐਂਡ ਆਲ ਜਦੋਂ ਇਹਨਾਂ ਨਾਲ ਸੱਤੀ ਨਾਲ ਪੁੱਛਕਿਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰੋਪਰਟੀ ਡਿਸਕਿਊਟ जरा सैट वॉज द मेन रीजन फॉर द मर्डर ते दादी को एक सर्टेन पीस ऑफ लैंड सी जी इनकम वो इतना नहीं दें दी सी. ते उस गलते नाराज होके इन्होंने ये प्रॉपर यह पूरी कॉन्स्पेरेसी की उस तु तो बाद इन्होंने दादी का मर्डर किया एंड देन इट वॉज मेड टू लुक लाइक अलगर अली ताकि किसी को उन शक ना हो तो so, ये केस। ਮੈਮ ਏਜ ਕਿੰਨੀ ਹੈ ਇਹਨਾਂ ਦਾ ਇਹਨਾਂ ਦੀ ਇਹਨਾਂ ਦੀ ਏਜ ਜੀ 23 ਤੋਂ ਲੈ ਕੇ 27 ਸਾਲਾਂ ਦੇ ਵਿੱਚ ਹੈ ਜੀ ਮੈਮ ਮਦਰ ਕਿਸ ਤਰੀਕੇ ਨਹੀਂ ਇਹ ਫਰਸਟ ਟਾਈਮ ਮਰ ਜਾਈਂਗੇ ਮੈਮ ਮਦਰ ਕਿਸ ਵੈਪਨ ਨਾਲ ਕੀਤਾ ਗਿਆ ਜੀ ਮਾਡਰਨ ਵੈਪਨ ਨਹੀਂ ਇਹਨਾਂ ਨੇ ਸਟ੍ਰਾਂਗੂਲੇਟ ਹੀ ਕੀਤਾ ਵਿਦ ਦਾ ਕਲੋਥਸ ਦੈਟ ਦਿਸੀਜ਼ ਵਾਸ ਵੇਅਰਿੰਗ ਉਹਨਾਂ ਹੀ ਯੂਜ਼ ਕਰਕੇ ਇਹਨਾਂ ਨੇ ਉੱਥੇ ਹੀ ਦਾ ਮਟਰ ਸਰ ਕਿੰਨੀ ਜ਼ਿਆਦਾ ਆਪਦੀ ਮਾਲਕ ਸੀ ਜੀ ਇਹ ਤੋਂ ਜੀ ਟੂ ਬੀ ਵੈਰੀਫਾਈਡ ਹੈਗੀ ਬਟ ਮੇਨ ਮੋਟਿਵ ਹੈ ਮੈਂ ਜਮਿੰਦਰ ਮਾਮਲਾ ਸੀਗਾ ਤੇ ਇਸ ਤੋਂ ਪਹਿਲਾਂ ਵੀ ਕੋਈ ਝਗੜਾ ਹੋਇਆ ਜੀ ਇਸ ਤਰ੍ਹਾਂ ਦਾ ਕੋਈ ਪੁਲਿਸ ਕੋਲ ਕੇਸ ਆਇਆ ਜੀ ਪੁਲਿਸ ਕੋਲ ਇਹਦੇ ਰਿਗਾਰਡਿੰਗ ਕੁਝ ਨਹੀਂ ਜਿਵੇਂ ਕਰੇ ਹੋ ਜਾਂਦਾ ਹੈ ਘਰਾਂ 'ਚ ਬਹੁਤ ਜੀਆਂ ਸੌ ਤਰੇ ਦੀਆਂ ਗੱਲਾਂ ਹੁੰਦੀਆਂ ਹੈਗੇ ਸੋ ਇੱਕ ਵੀਵਰ ਡਿਸਕਸਿੰਗ ਕਿ ਇੱਕ ਇਹਨੂੰ ਨਾ ਇੱਕ ਸੋਸ਼ਲ ਐਂਗਲ ਤੋਂ ਵੀ ਦੇਖਣ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਸਾਡੀ ਵੈਲਿਊਜ਼ ਕਿੱਥੇ ਜਾ ਰਹੀਆਂ ਸਾਡੇ ਜਿਹੜੀ ਫੈਮਲੀਆਂ ਹੈਗੀਆਂ ਉਹ ਡਿਸਇੰਟੀਗ੍ਰੇਟ ਹੋ ਰਹੀਆਂ ਸੋ ਇਟ ਇਜ਼ ਕਵਾਈਟ ਅਨਫੋਰਚੂਨੇਟlym ਕਿੰਨੀ ਇਨਕਮ ਦਾ ਸੀਗਾ ਇਸ਼ੂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਅਗਰੀ ਲੈਂਡ ਤੋਂ ਲੀਕਮ ਆਉਂਦੀ ਸੀ ਇਹਨਾਂ ਨੂੰ ਨਹੀਂ ਦਿੰਦੇ ਸੀ ਕਿੰਨੀ ਇਨਕਮ ਦੇਖਿਓ ਦਿਸ ਇਜ਼ ਓਵਰ ਅ ਪੀਰੀਅਡ ਆਫ ਟਾਈਮ ਜਿਹੜੀ ਐਗਰੀਕਲਚਰਲ ਲੈਂਡ ਹੁੰਦੀ ਹੈ ਉਹਦੀ ਸੀਗੇ ਕਿ ਇਹਨਾਂ ਨੇ ਰਲ ਕੇ ਇਹ ਕੰਮ ਕੀਤਾ ਜੀ ਕਰੇ ਇਹਨਾਂ ਨੇ ਰਲ ਕੇ ਇਹ ਕੰਮ ਕੀਤਾ ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਇਹਨਾਂ ਨੇ ਇਨਸੀਡੈਂਟ ਨੂੰ ਅੰਜਾਮ ਦਿੱਤਾ ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ ਜਿਹੜਾ ਰਮਨਦੀਪ ਉਹ ਵਾਪਸ چلا ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਕ ਇੱਕ ਰਹੀ ਸੀ ਨਮਲ ਪਲੈਨਿੰਗ ਦੇ ਵਿੱਚ ਫੈਮਲੀ ਵੀ ਫੈਮਲੀ ਵੀ ਇਨਵੋਲ ਹੈ ਕੋਈ ਗੱਲਬਾਤ ਨਹੀਂ ਜੀ ਕੋਈ ਗੱਲ ਨਹੀਂ ਆਈ ਸਾਹਮਣੇ ਇਹ ਇਨ ਤਿੰਨਾਂ ਲਈ ਸੀ ਵਰਕੇ ਗਏ ਉਹ ਹਥਿਆਰ ਪ੍ਰਾਪਤ ਕਰ ਲਏ ਦੇਖੀ ਜੀ ਹਥਿਆਰ ਤੇ ਇਹ ਤੇ ਚਵਟਿਆ ਹੀ ਨਹੀਂ ਗਿਆ ਉਹਨਾਂ ਨੇ ਉਹ ਲੇਡੀ ਜਿਹੜੀ ਡਿਸੀਜ਼ ਸੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਦੇ ਨਾਲ ਹੀ ਉਹਦਾ ਗੱਲਾ ਫੁੱਟ ਗਿਆ ਹੋਣ ਵਗੈਰਾ ਵੀ ਦਫਾਈ ਦੇ ਰਿਆ ਸੀ हाँ जी वो तो फिर एक व्हेन द पर्सन इज स्ट्रैंगुलेटेड ओल्ड लेडी सारी फोरेंसिक फाइंडिंग्स हैं जो एक डॉक्टरस द बोर्ड बना के अपन पूछवाते हैं मैडम रडार से केमी आए ये नो जॉनी सारे रेडार से केमी आए प्लीज तो देखिए क्योंकि एक बड़ा Challenge. कतर चैलेंज थी ना पूछने के क्योंकि इट वाज अ ब्लाइंड मर्डर केस हम हुँ. आपको अपने ट्रेड सीक्रेट्स थोड़ी बताएंगे <laughs> लेकिन फिर, फिर भी कोई कुछ तो होगा देखिए एदेच जमे कहंदे की एक टेक्निकल ह्यूमन local intelligence ਇਹਨਾਂ ਨਾਲ ਸਕਤੀ ਨਾਲ ਪੁੱਛ ਕੇ ਇਹਨਾਂ ਦਾ ਬਿਹੇਵੀਅਰ ਇਹਨਾਂ ਦੀਆਂ ਗੱਲਾਂ ਆਪਸ ਵਿੱਚ ਮੈਚ ਨਹੀਂ ਕਰਦੀ ਸੀਗੀ ਐਂਡ THEN ਵੀ ਹੈਡ ਅ ਫਿਊ ਲੀਡਸ ਜਦੋਂ ਪੋਸਟਮਾਰਟਮ ਹੋ ਰਿਹਾ ਸੀਗਾ ਜਾਂ ਲਾਸ਼ ਦਾ ਸੰਸਕਾਰ ਕੀਤਾ ਗਿਆ ਇਹ ਫੈਮਿਲੀ ਦੇ ਨਾਲ ਹੀ ਸੀ